ਹਾਂਜੀ ਹਾਂਜੀ ਹਾਂਜੀ।
ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਅਹ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਸੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅਹ
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅਹ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅਹ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ, ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ, ਉਹਦੇ ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅਹ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੀ ਇਕੱਲੇ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ ਚ ਗ੍ਰਿਫਤਾਰੀ ਅਹ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ ਅਹ, ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ? ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮੇ ਤੇ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ, ਕਿਉਂਕਿ MLA ਚ ਸੀ ਉਸ ਟਾਈਮ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ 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 ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਜੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਦਸ ਕਲੋ and section four Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅ,
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ, ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਹਾਂਜੀ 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 ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ, ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ ਆ, ਉਹਦੇ 'ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅਹ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੀ ਇਕੱਲੇ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ 'ਚ ਗ੍ਰਿਫਤਾਰੀ ਅ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ ਅਹ, ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮ੍ਰਿਤ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਅਕਿਊਜ਼ਡ ਹੈ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ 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 ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਸੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ clause ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅ,
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ, ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਅਸੀਂ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ ਤੇ ਰਵਿੰਦਰ ਕੌਰ ਮੈਡਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ, ਉਹਦੇ ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅਹ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੀ ਇਕੱਲੀ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ ਚ ਗ੍ਰਿਫਤਾਰੀ ਅ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ ਅਹ, ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮ੍ਰਿਤ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਸੀ ਉਦੋਂ ਤੋਂ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ, ਉਸ ਦੇ ਵਿੱਚ ਅ, ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਜੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅ,
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ, ਉਹਦੇ 'ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅਹ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੀ ਇਕੱਲੇ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ 'ਚ ਗ੍ਰਿਫਤਾਰੀ ਅ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ ਅਹ, ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮੇ ਤੇ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਸੀ ਉਸ ਟਾਈਮ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ 'ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਸੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅ,
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ, ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ, ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ ਆ, ਉਹਦੇ 'ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅਹ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੇ ਇਕੱਲੇ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ 'ਚ ਗ੍ਰਿਫਤਾਰੀ ਅ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ ਔਰ ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮ੍ਰਿਤ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਅਕਿਊਜ਼ਡ ਹੈ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ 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 ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਸੀ, ਸਾਜ ਸਿੰਘ ਜੀ ਪੁਲਿਸ ਸੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ clause ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅ,
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ, ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ, ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ, ਉਹਦੇ ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੀ ਇਕੱਲੇ ਡਾਕੂਮੈਂਟ ਨੂੰ ਅਸੀਂ ਐਗਜ਼ਿਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ ਚ ਗ੍ਰਿਫਤਾਰੀ ਅ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ, ਅਹ, ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮ੍ਰਿਤ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਸੀ ਉਦੋਂ ਤੋਂ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ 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 ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਹ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਜੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ। ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ clause ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ। ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਇਹੀ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ ਤੇ ਇਹ ਇਸ ਕੇਸ ਨੂੰ ਲੜਿਆ ਅੱਜ ਤੱਕ, ਤੇ ਅੱਜ ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਜੋ ਜਨਾਬ ਨੇ ਫੈਸਲਾ ਸੁਣਾਇਆ।
ਜਿਹੜੀ ਫਾਈਨਲ ਬਹਿਸ ਹੋਈ ਸੀ, ਜਿਸ ਤੋਂ ਬਾਅਦ ਹੁਣ ਫੈ- ਫੈਸਲਾ ਪੈਂਡਿੰਗ, ਉਹਦੇ ਚ ਕੀ ਹੋਇਆ ਸੀ?
ਉਸ 'ਚ ਅਸੀਂ ਜੱਜਮੈਂਟਸ ਦਿੱਤੀਆਂ ਸੀ, ਇਕੱਲੀ ਇਕੱਲੀ ਗੱਲ ਜੱਜ ਸਾਹਿਬ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ, ਹਰ ਇੱਕ ਚੀਜ਼ ਦੇ ਬਾਰੇ ਇਕੱਲੀ ਇਕੱਲੀ ਨੂੰ ਅਹ, ਦੱਸਿਆ ਤੇ ਕ੍ਰਾਸ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ, ਇਕੱਲੇ ਇਕੱਲੇ ਡਾਕੂਮੈਂਟ ਨੂੰ ਅਸੀਂ ਐਗਜ਼ੀਬਿਟ ਕਰਕੇ ਪ੍ਰੋਪਰ ਅਸੀਂ ਡਿਟੇਲ ਜੱਜ ਸਾਹਿਬ ਨੂੰ ਦੱਸ ਕੇ ਤੇ ਬਹਿਸ ਕੀਤੀ ਸੀ।
ਜੈਸਾ ਕੌਣ ਸੀ ਅਦਾਲਤ?
ਪ੍ਰੇਮ ਕੁਮਾਰ ਜੱਜ ਸਾਹਿਬ ਸੀ, ਐਡੀਸ਼ਨਲ ਸੈਸ਼ਨ ਜੱਜ tarn taran.
ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਸਰ, ਟੋਟਲ ਗਿਆਰਾਂ ਬੰਦੇ, ਨੌ ਬੰਦਿਆਂ ਦੀ ਗ੍ਰਿਫਤਾਰੀ ਹੋਈ, ਤਿੰਨ ਬੰਦੇ ਅਜੇ ਛੱਡੇ।
ਇਹਦੇ ਚ ਗ੍ਰਿਫਤਾਰੀ ਅ, ਜਿਹੜੇ ਨੇ MLA?
ਉਹਨਾਂ ਸਰ, ਹਾਂਜੀ, MLA ਸਾਹਿਬ ਵੀ ਸੀ ਦਵਿੰਦਰ ਅਹ, ਅਹ, ਕੀ ਨਾਮ, ਮਨਜਿੰਦਰ ਸਿੰਘ ਉਰਫ ਸਾਬਾ ਲਾਲ।
ਹਾਂਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਇਨਸਾਫ ਮਿਲਿਆ ਤੁਹਾਨੂੰ ਅੱਜ? ਕਿੰਨੇ ਚਿਰ ਦਾ ਕੇਸ ਚੱਲਦਾ ਪਿਆ ਸੀ, ਕਦੋਂ ਦੀ ਤੁਸੀਂ ਉਡੀਕ ਕਰ ਰਹੇ ਸੀ?
ਇਹ ਤੇਰਾਂ ਸਾਲ ਪੁਰਾਣਾ ਕੇਸ ਹੈ ਜੀ। ਸੋ ਮੈਂ ਬੜਾ ਲੰਬੇ ਸਮੇਂ ਤੋਂ ਜਿਹੜਾ ਕੇਸ ਦੀ ਜਿਹੜੀ ਆਰਡਰ ਦੀ ਜਿਹੜੀ ਵੇਟ ਕਰ ਰਹੀ ਸੀ ਕਿ ਮੈਨੂੰ ਇਨਸਾਫ ਮਿਲੇਗਾ। ਸੋ ਬਹੁਤ ਸੰਘਰਸ਼ਾਂ ਦੇ ਬਾਅਦ ਔਰ ਬਹੁਤ ਜ਼ਿਆਦਾ ਵਕੀਲ ਬਦਲਣ ਦੇ ਬਾਅਦ ਸਾਡੇ ਅੰਮ੍ਰਿਤ ਧਮਨ ਵੀਰ, ਮੇਰੇ ਵੱਡੇ ਵੀਰ ਜੀ ਆ, ਮੇਰੇ ਲਈ ਰੱਬ ਆ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਮਤਲਬ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਚੱਲਣਾ ਪਿਆ ਤੇ ਮੈਨੂੰ ਅੱਜ ਉਹਨਾਂ ਨੇ ਇਨਸਾਫ ਲੈ ਕੇ ਦਿੱਤਾ। ਮੈਂ ਉਹਨਾਂ ਦੀ ਵੀ ਥੈਂਕਫੁਲ ਹਾਂ ਔਰ ਮਾਨਯੋਗ ਕੋਰਟ ਦੀ ਵੀ ਥੈਂਕਫੁਲ ਹਾਂ।
ਲੱਗਦਾ ਹੈ ਕਿ ਜਿਸ ਤਰ੍ਹਾਂ ਪੋਲੀਟੀਕਲ ਪ੍ਰੈਸ਼ਰ ਬਹੁਤ ਰਿਹਾ ਕਿਉਂਕਿ MLA ਚ ਸੀ ਉਸ ਟਾਈਮ, ਹੈ ਨਾ, ਤੇ ਕਿਸ ਤਰ੍ਹਾਂ ਉਹ ਝੱਲਿਆ ਤੁਸੀਂ?
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਲੰਮਾ ਸੰਘਰਸ਼। ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਦੋਂ ਹੀ ਮੈਨੂੰ ਧਮਕੀਆਂ ਦਿੰਦੇ ਸੀ, ਮਾਰਨ ਦਾ ਕੋਸ਼ਿਸ਼ ਕਰਦੇ ਸੀ, ਤੇ ਤੁਸੀਂ ਮੇਰੇ ਬੱਚੇ ਦੇ ਸਕੂਲ 'ਚ ਜਾ ਕੇ ਵੇਖਣਾ ਆ ਕਿ ਕਿੰਨੀਆਂ ਕਿੰਨੀਆਂ ਉਹਦੀਆਂ ਹਾਜ਼ਰੀਆਂ ਜਿਹੜੀਆਂ ਗੈਰ ਹਾਜ਼ਰ ਹੈ ਮੇਰਾ ਬੱਚਾ, ਤੇ ਅਸੀਂ ਦਿਨ ਲੁਕ ਲੁਕ ਕੇ ਕੱਟੇ ਨੇ। ਮੈਂ ਬਹੁਤ ਲੰਬਾ ਸੰਘਰਸ਼ ਕੀਤਾ ਤੇ ਅੱਜ ਇਨਸਾਫ ਮਿਲਿਆ। ਮੈਂ ਇਸ ਲਈ ਇਨਸਾਫ ਲਿਆ ਹੈ ਕਿ ਮੇਰੇ ਸਮਾਜ ਦੇ ਲੋਕਾਂ ਨੂੰ ਜਿਹੜਾ ਇਹ ਲੋਕ ਧੱਕਾ ਕਰਦੇ ਨੇ, ਉਹ ਕਿਸੇ ਨਾਲ ਧੱਕਾ ਨਾ ਕਰਨ।
ਕੀ ਮਾਮਲਾ ਕੀ ਸੀ, ਕੀ ਹੋਇਆ ਸੀ ਉਦੋਂ ਦੋ ਹਜ਼ਾਰ ਤੇਰਾਂ ਚ?
ਇਹ ਜੀ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ ਤੇ ਉੱਥੇ ਇਹ MLA ਜਿਹੜਾ ਉਸ ਵਕਤ ਟੈਕਸੀ ਡਰਾਈਵਰ ਸੀ, ਜਿਹਨੇ ਮੇਰੇ ਨਾਲ ਜਿਹੜੀ ਅਸ਼ਲੀਲ ਹਰਕਤ ਕੀਤੀ, ਅਸ਼ਲੀਲ ਮੇਰੇ ਨਾਲ ਮਤਲਬ ਗਲਤ ਕੀਤਾ, ਬਹੁਤ ਜ਼ਿਆਦਾ ਕਾਂਡ ਕੀਤਾ ਇਹਨਾਂ ਨੇ, ਮਨੁੱਖਤਾ ਦਾ ਘਾਣ ਕੀਤਾ ਇਹਨਾਂ ਨੇ, ਔਰ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ, ਤੇ ਅੱਜ ਜਿਹੜਾ ਮੈਂ ਇਨਸਾਫ ਲਿਆ।
ਸਰ, ਅੱਜ ਸਟੇਟ ਦਵਿੰਦਰ ਕੁਮਾਰ ਦਾ ਇੱਕ ਫੈਸਲਾ ਹੋਇਆ ਸੀ। ਉਸ ਦੇ ਵਿੱਚ ਅ, ਜਨਾਬ ਨੇ ਕੁਆਂਟਮ ਆਫ ਸੈਂਟੈਂਸ ਦੀ, ਪ੍ਰੇਮ ਕੁਮਾਰ ਜੱਜ ਸਾਹਿਬ ਐਡੀਸ਼ਨਲ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੀ ਤਰੀਕ ਰੱਖੀ ਹੈ ਤੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ, ਜਿਸ ਵਿੱਚੋਂ ਦਵਿੰਦਰ ਕੁਮਾਰ ਜੀ ਪੁਲਿਸ ਜੀ, ਸਾਜ ਸਿੰਘ ਜੀ ਪੁਲਿਸ ਜੀ, ਹਰਵਿੰਦਰ ਸਿੰਘ ਉਰਫ ਸ਼ੋਸ਼ੀ ਡਰਾਈਵਰ ਸੀ, ਮਨਜਿੰਦਰ ਸਿੰਘ ਉਰਫ ਸਾਬਾ MLA ਜਿਹੜੇ ਖਡੂਰ ਸਾਹਿਬ ਦੇ, ਕਵਲਦੀਪ ਸਿੰਘ ਡਰਾਈਵਰ ਸੀ, ਗਗਨਦੀਪ ਸਿੰਘ ਸੀ, ਅਸ਼ਵਨੀ ਕੁਮਾਰ, ਨਰਿੰਦਰਜੀਤ ਸਿੰਘ, ਤਰਸੇਮ ਸਿੰਘ, ਹਰਵਿੰਦਰ ਹਰ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਰਾਜ।
ਜਿਹੜੇ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਕਲੋਜ਼ ਦਸ and section ਚਾਰ Schedule Caste and Schedule Tribe Act and ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਅ, ਦੋਸ਼ੀ ਕਰਾਰ ਦਿੱਤਾ ਹੈ ਅਤੇ ਗੁਰਦੀਪ ਰਾਜ, ਏਐਸਆਈ ਨਰਿੰਦਰਜੀਤ ਸਿੰਘ ਤੇ ਗਗਨਦੀਪ ਸਿੰਘ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਵਿੱਚ ਅ, ਦੋਸ਼ੀ ਕਰਾਰ ਦਿੱਤਾ।
ਅ,
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਸਾਲ ਦਾ ਹੈਗਾ ਸੀ ਕੇਸ।
ਇੰਨੇ ਅ, ਸਜ਼ਾ ਬਾਅਦ, ਮਤਲਬ ਇੰਨੇ ਸਾਲਾਂ ਬਾਅਦ ਜਿਹੜੀ ਸਜ਼ਾ ਸੁਣਾਈ, ਅ, ਹਜੇ ਸ- ਸਜ਼ਾ ਜਿਹੜੀ ਉਹਨਾਂ ਨੇ ਰੱਖੀ ਪੈਂਡਿੰਗ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ, ਜੇ ਸਜ਼ਾ ਹੁੰਦੀ ਹੈ ਇਹ ਧਾਰਾਵਾਂ ਦੇ ਤਹਿਤ ਤੇ ਕਿੰਨੇ ਸਾਲ ਦੀ ਹੁੰਦੀ?
ਦੇਖੋ, ਮੈਂ ਇਸ ਚੀਜ਼ ਬਾਰੇ ਕੁਛ ਵੀ ਨਹੀਂ ਕਹਿ ਸਕਦਾ ਕਿਉਂਕਿ ਜੱਜ ਸਾਹਿਬ ਜੋ ਕਹਿਣਗੇ ਸਾ- ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ। ਅਸੀਂ ਬੜੇ ਚਿਰ ਦੇ ਅਸੀਂ ਉਡੀਕ ਕਰ ਰਹੇ ਸਾਂ ਕਿ ਜਸਟਿਸ ਵਾਸਤੇ, ਤੇ ਰਵਿੰਦਰ ਕੌਰ ਮੈਡਮ ਨੇ ਬਹੁਤ ਵੇਟ ਕੀਤੀ ਤੇ ਪੂਰਾ ਸੰਘਰਸ਼ ਕਰਕੇ ਮੇਰੇ ਤੇ ਟਰਸਟ ਕੀਤਾ।